ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇੱਕ ਤੁਹਾਨੂੰ ਹੰਬਲ ਰਿਕੁਐਸਟ ਆ ਗਈ ਵੀ ਸਾਨੂੰ ਜਿਹੜਾ ਤੁਸੀਂ ਜਿਵੇਂ ਸਾਡੇ ਪੇਜ ਨੂੰ ਤੁਸੀਂ YouTube ਤੇ ਲਾਈਕ ਕਰ ਰਹੇ ਹੋ ਨਾ, ਉਸੇ ਤਰ੍ਹਾਂ ਸਾਨੂੰ ਤੁਸੀਂ insta ਤੇ ਵੀ ਫੋਲੋ ਕਰੋ। Sandhu Boutique Kotduna ਨਾਮ ਤੋਂ ਸਾਡੀ insta ID ਆ, ਤੁਹਾਨੂੰ ਇਹਦੇ ਆਪਣੀ ਸਕਰੀਨ ਦੇ ਉੱਪਰ ਵੀ ਉਹਦਾ ਲਿੰਕ ਸ਼ੋ ਹੋ ਜਾਊਗਾ ਤੇ ਤੁਸੀਂ ਆਪਣਾ ਜਿਹੜਾ ਉੱਥੇ ਜਾ ਕੇ ਨਾ ਸਾਨੂੰ ਫੋਲੋ ਕਰੋ, ਜਰੂਰ ਫੋਲੋ ਕਰੋ insta ਦੇ ਉੱਪਰ। ਉੱਥੇ ਸਾਡੇ ਕਾਫੀ ਸਾਰੇ ਡਿਜ਼ਾਈਨ ਵਗੈਰਾ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਪ੍ਰਿੰਟ ਵਗੈਰਾ ਵੀ ਮਿਲਣਗੇ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗਾਂ ਵੀ ਮਿਲਣਗੀਆਂ, ਵਰਕ ਵਾਲੇ ਸੂਟ ਵੀ ਮਿਲਣਗੇ। ਜਲਦਬਾਜ਼ੀ ਦੇ ਵਿੱਚ ਕਈ ਵਾਰੀ ਕੋਈ ਜਿਹੜਾ ਸੂਟ ਆ ਅਸੀਂ YouTube ਦੇ ਉੱਪਰ ਨਹੀਂ ਅਪਲੋਡ ਕਰਦੇ ਉਹਦੀ ਵੀਡੀਓ, ਤੇ ਉਹ ਤੁਹਾਨੂੰ ਉੱਥੇ insta ਤੇ ਜ਼ਰੂਰ ਮਿਲ ਜਾਣਗੇ। ਸਾਨੂੰ insta ਤੇ ਜ਼ਰੂਰ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta ID ਹੈ। ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਲਿੰਕ ਮਿਲ ਜਾਊਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਆਪਾਂ ਪ੍ਰਿੰਟਡ ਸੂਟ ਲੈ ਕੇ ਆਏ ਹਾਂ। ਅਲੱਗ-ਅਲੱਗ ਫੈਬਰਿਕ ਦੇ ਵਿੱਚ ਆਪਣੇ ਕੋਲ ਪ੍ਰਿੰਟਡ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ ਖੂਬਸੂਰਤ, ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੇ ਆਪਾਂ ਪ੍ਰਿੰਟ ਸੂਟ ਲੈ ਕੇ ਆਏ ਆਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਜਿਹੜਾ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਤੁਸੀਂ ਖਰੀਦ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਪਹਿਲਾ ਸੂਟ ਅੱਜ ਦਾ, ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਪ੍ਰਿੰਟ ਹੈਗਾ, ਇਹ ਬਰਬਰੀ ਦੀ ਫੈਬਰਿਕ ਆ, ਵਿਦ ਦੁਪੱਟਾ ਆਪਣਾ ਸੂਟ ਹੈਗਾ। ਇਹ ਬਰਬਰੀ ਦੀ ਸ਼ਰਟ ਮਿਲੂਗੀ ਤੇ ਮਸਲੀਨ ਦੀ ਆਪਾਂ ਨੂੰ ਬਾਟਮ ਮਿਲੂਗੀ। ਦੇਖੋ ਇਹ ਵਾਲੀ ਸ਼ਰਟ ਹੈ ਇਹਦੀ ਤੇ ਨਾਲ ਦੇਖੋ ਐਵੇਂ ਹੀ ਇਹਦੀ ਮੈਚਿੰਗ ਬਾਟਮ ਹੈਗੀ। ਪ੍ਰਿੰਟ ਵਾਲੀ ਸ਼ਰਟ ਹੈ ਇਹਦਾ। ਕਿੰਨਾ ਸੋਹਣਾ ਦੇਖੋ ਕਲਰ ਕੰਬੀਨੇਸ਼ਨ ਦੇਖ ਕਿੰਨਾ ਵਧੀਆ ਬਣਿਆ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਖੂਬਸੂਰਤ ਪ੍ਰਿੰਟਿੰਗ ਹੈਗੀ ਇਹਦੀ। ਤੇ ਨਾਲ ਇਹਦੇ ਆਪਾਂ ਨੂੰ ਦੇਖੋ ਇਹ ਵਾਲਾ ਦੁਪੱਟਾ ਮਿਲੂਗਾ ਬਰਬਰੀ ਦਾ। ਦੇਖੋ ਇਦਾਂ ਦੁਪੱਟਾ ਹੈਗਾ, ਕਿੰਨਾ ਸੋਹਣਾ ਦੇਖੋ ਡਿਜ਼ਾਈਨਰ ਦੁਪੱਟਾ ਹੈਗਾ ਨਾਲ। ਪੂਰਾ ਫੁੱਲ ਸਾਈਜ਼ ਤੁਹਾਨੂੰ ਦੁਪੱਟਾ ਮਿਲੂਗਾ, 2.5 ਮੀਟਰ ਪੂਰਾ ਲੰਬੇ ਚੌੜੇ ਪਣੇ ਦਾ। ਦੇਖੋ ਇਹ ਵਾਲਾ ਆਪਣਾ ਦੁਪੱਟਾ ਹੈਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਕਾਫੀ, ਜੋ ਕਲਰ ਤੁਹਾਨੂੰ ਪਸੰਦ ਹੋਇਆ ਤੁਸੀਂ ਉਹੀ ਖਰੀਦ ਸਕਦੇ ਹੋ। ਕਲਰ ਇਹਦੇ ਵਿੱਚ ਆਪਣੇ ਕੋਲ ਹੈਗੇ ਨੇ 8-10 ਕਲਰ ਨੇਗੇ ਤੇ ਅਲੱਗ ਥੋੜੇ ਜਿਹੇ ਨੂੰ ਪ੍ਰਿੰਟਿੰਗ ਵੀ ਤੁਹਾਨੂੰ ਅਲੱਗ ਮਿਲ ਜੂਗੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ ਤੁਸੀਂ ਉਹ ਲੈ ਸਕਦੇ ਹੋ। ਹੁਣ ਇਹਦੇ ਉੱਪਰ ਆਪਾਂ ਡਿਜ਼ਾਈਨਿੰਗ ਨਾਲ ਇਹਨੂੰ ਤਿਆਰ ਵੀ ਕਰਵਾਵਾਂਗੇ, ਜਦੋਂ ਤਿਆਰ ਹੋ ਗਿਆ ਆਪਾਂ ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਤੁਸੀਂ ਡਿਜ਼ਾਈਨਿੰਗ ਨਾਲ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ, ਕੋਈ ਵਰਕ ਵਗੈਰਾ ਮਤਲਬ ਘੇਰੇ ਤੇ ਬਾਹਾਂ ਤੇ ਕੋਈ ਪੈਚ ਲਗਾ ਕੇ ਨਾ, ਜਿੱਦਾਂ ਤੁਹਾਨੂੰ ਪਸੰਦ ਆ ਤੁਸੀਂ ਉਦਾਂ ਹੀ। ਤੇ ਜੇ ਤੁਸੀਂ ਐਦਾਂ ਹੀ ਆਪਣਾ ਬਾਈ ਕਰਨਾ, ਇਦਾਂ ਹੀ ਲੈ ਸਕਦੇ ਹੋ। ਦੇਖ ਇਹ ਤਾਂ ਆਪਾਂ ਨੂੰ ਵਿਦ ਦੁਪੱਟਾ ਸੂਟ ਮਿਲੂਗਾ ਇਦਾਂ। ਜੇਕਰ ਤੁਸੀਂ ਬਰਬਰੀ ਦਾ ਸੂਟ ਵਿਦਆਊਟ ਦੁਪੱਟਾ ਲੈਣਾ, ਦੇਖੋ ਪ੍ਰਿੰਟ ਤਾਂ ਇਹਦਾ ਸੇਮ ਹੀ ਹੈਗਾ ਇਹਦੇ ਨਾਲ। ਦੇਖੋ ਇਹ ਵਾਲਾ ਸੇਮ ਪ੍ਰਿੰਟ ਹੀ ਹੈਗਾ, ਇਹ ਤੁਸੀਂ ਵਿਦਆਊਟ ਦੁਪੱਟਾ ਵੀ ਬਾਈ ਕਰ ਸਕਦੇ ਹੋ। ਦੇਖੋ ਇਹ ਵਾਲਾ ਆ ਗਈ ਆਪਣੀ ਸ਼ਰਟ, ਦੇਖੋ, ਨਾਲ ਉਦਾਂ ਹੀ ਇਹਦੀ ਮਸਲੀਨ ਦੀ ਬਾਟਮ ਆ। ਐਦਾਂ ਕਾਫੀ ਜਿਹੇ ਕਲਰ ਦਾ ਇਹ ਆਪਣਾ ਸੂਟ ਹੈਗਾ। ਦੇ ਤਾਂ ਇਹ ਤੁਸੀਂ ਵਿਦਆਊਟ ਦੁਪੱਟਾ ਲੈ ਸਕਦੇ ਹੋ, ਜੇਕਰ ਇਹਦੇ ਨਾਲ ਦੁਪੱਟਾ ਡਾਈ ਕਰਨਾਗਾ। ਜੇਕਰ ਤੁਸੀਂ ਡਾਈ ਕਰਵਾਉਣਾ, ਟਾਈ ਡਾਈ ਕਰਵਾਉਣਾ, ਬਰਬਰੀ ਦਾ ਹੀ ਦੁਪੱਟਾ ਲੈਣਾ, ਔਰਗੈਂਜ਼ਾ ਦਾ ਲੈਣਾ, ਚਨੂਨ ਦਾ ਲੈਣਾ, ਜਿਵੇਂ ਤੁਹਾਨੂੰ ਪਸੰਦ ਆ ਜਿਹੜਾ ਦੁਪੱਟਾ, ਤੁਸੀਂ ਉਹ ਇਹਦੇ ਨਾਲ ਡਾਈ ਕਰਵਾ ਕੇ ਲੈ ਸਕਦੇ ਹੋ। ਕਈ ਵਾਰੀ ਕਈ ਕਸਟਮਰ ਹੁੰਦੇ ਨੇ ਜਿਨ੍ਹਾਂ ਨੂੰ ਪ੍ਰਿੰਟਡ ਦੁਪੱਟੇ ਨਹੀਂ ਪਸੰਦ ਹੁੰਦੇ ਸੂਟਾਂ ਨਾਲ, ਕਈਆਂ ਨੂੰ ਪਸੰਦ ਹੁੰਦੇ ਨੇ। ਜਿਨ੍ਹਾਂ ਨੂੰ ਪਸੰਦ ਆ ਉਹ ਆਪਣਾ ਪ੍ਰਿੰਟਡ ਦੁਪੱਟੇ ਵਾਲਾ ਲੈ ਸਕਦੇ ਹੋ, ਜਿਨ੍ਹਾਂ ਨੂੰ ਨਹੀਂ ਪਸੰਦ ਉਹ ਐਦਾਂ ਬਰਬਰੀ ਦੇ ਸੂਟ ਦਾ ਹਨਾ ਆਪਣਾ ਚਾਅ ਪੂਰਾ ਕਰ ਸਕਦੇ ਹੋ ਲੈਣ ਦਾ, ਤੇ ਨਾਲ ਦੇ ਦੁਪੱਟਾ ਡਾਈ ਕਰਵਾ ਕੇ ਲੈ ਸਕਦੇ ਹੋ। ਇਹ ਆਪਣੇ ਬਰਬਰੀ ਦੇ ਸੂਟ ਸੀਗੇ। ਤੇ ਨੈਕਸਟ ਨੇਗੇ ਜਿਹੜੇ ਆਪਣੇ ਇਹ ਮਸਲੀਨ ਦੇ ਨੇਗੇ। ਦੇਖੋ, ਇਹ ਵਾਲਾ ਜਿਹੜਾ ਸੂਟ ਆਪਣਾ ਮਸਲੀਨ ਦਾ, ਪਿਓਰ ਮਸਲੀਨ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਇਹ ਵਾਲੀ ਆ ਗਈ ਮਸਲੀਨ ਦੀ ਇਹਦੀ ਬਾਟਮ ਤੇ ਇਹ ਆ ਗਈ ਇਹਦੀ ਸ਼ਰਟ। ਮਸਲੀਨ ਦੇ ਸੂਟ ਆਪਣੇ ਕੋਲ ਕਾਫੀ ਸਾਰੇ ਪ੍ਰਿੰਟ ਵਗੈਰਾ ਆਏ ਹੋਏ ਨੇ। ਮਸਲੀਨ ਦੇ ਦੁਪੱਟਿਆਂ ਵਾਲੇ ਤਾਂ ਆਪਾਂ ਤੁਹਾਨੂੰ ਲਾਸਟ ਵੀਡੀਓ 'ਚ ਦਿਖਾਏ ਸੀਗੇ। ਦੁਪੱਟਿਆਂ ਵਾਲੇ ਸੂਟ ਵੀ ਤੁਸੀਂ ਮਸਲੀਨ ਦੇ ਲੈ ਸਕਦੇ ਹੋ, ਐਦਾਂ ਆਪਣਾ ਦੁਪੱਟਾ ਨਾਲ ਡਾਈ ਕਰਵਾ ਕੇ ਵੀ ਲੈ ਸਕਦੇ ਹੋਗੇ। ਦੇਖੋ, ਇਹ ਆਪਣੀ ਮਸਲੀਨ ਦੀ ਸ਼ਰਟ ਆ, ਮਸਲੀਨ ਦੀ ਬਾਟਮ ਆ। ਐਦਾਂ ਮੈਚਿੰਗ ਸੂਟ ਆ। ਜੇ ਤੁਸੀਂ ਆਲ ਓਵਰ ਲੈਣਾ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ, ਆਲ ਓਵਰ ਵੀ ਲੈ ਸਕਦੇ ਹੋ ਤੇ ਮੈਚਿੰਗ ਵੀ ਲੈ ਸਕਦੇ ਹੋਗੇ। ਇੱਕ ਇਹ ਸੂਟ ਸੀ ਆਪਣੇ ਕੋਲ ਮਸਲੀਨ ਦਾ, ਤੇ ਇੱਕ ਦੇਖੋ ਆਪਣੇ ਕੋਲੇ ਇਹ ਵਾਲਾ ਸੂਟ ਆ, ਦੇਖੋ ਮਸਲੀਨ ਦਾ। ਹੁਣ ਆਹੀ ਪ੍ਰਿੰਟ ਨਾ ਤੁਹਾਨੂੰ ਇਹ ਬਰਬਰੀ 'ਚ ਵੀ ਮਿਲ ਜੂਗਾ, ਤੁਹਾਨੂੰ ਟੈਬੀ ਲਾਈਨਿੰਗ 'ਚ ਵੀ ਮਿਲ ਜੂਗਾ। ਇਹ ਜਿਹੜਾ ਪ੍ਰਿੰਟ ਆ, ਇਹ ਸਾਰੇ ਦੇ ਵਿੱਚ ਆਇਆ, ਸਾਰੇ ਆਪਣੇ ਫੈਬਰਿਕ ਦੇ ਵਿੱਚ ਆਇਆ ਹੋਇਆ ਹੈਗਾ ਆਹ ਵਾਲਾ। ਇਹ ਮਸਲੀਨ 'ਚ ਵੀ ਆ, ਇਹ ਸ਼ਾਇਦ ਬਟਰ ਕਾਟਨ ਦੇ ਵਿੱਚ ਵੀ ਆਪਾਂ ਨੂੰ ਪ੍ਰਿੰਟ ਆਇਆ ਸੀ, ਜਾਰਜੱਟ ਦੇ ਵਿੱਚ ਵੀ ਇਹ ਪ੍ਰਿੰਟ ਆਇਆ ਸੀਗਾ। ਇਹ ਪ੍ਰਿੰਟ ਤਾਂ ਬਹੁਤ ਪਪੂਲਰ ਹੈਗਾ। ਦੇਖੋ, ਇਹ ਆ ਗਈ ਇਹਦੇ ਨਾਲ ਬਾਟਮ। ਇਹ ਵੀ ਆਪਣਾ ਮਸਲੀਨ ਦਾ ਸੂਟ ਆ। ਬਹੁਤ ਵਧੀਆ ਸੌਫਟ ਫੈਬਰਿਕ ਹੁੰਦਾ ਆਪਣਾ ਮਸਲੀਨ ਦਾ। ਵਧੀਆ ਗਰਮੀਆਂ ਵਾਲੀ ਆਪਾਂ ਤੁਹਾਨੂੰ ਸਾਰੇ ਫੈਬਰਿਕ ਦਿਖਾ ਰਹੇ ਹਾਂਗੇ। ਤੁਸੀਂ ਆਪਣਾ ਜੋ ਤੁਹਾਨੂੰ ਫੈਬਰਿਕ ਪਸੰਦ ਹੋਇਆ, ਜਿਹੜਾ ਪ੍ਰਿੰਟ ਪਸੰਦ ਹੋਇਆ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਪਸੰਦ ਹੋਈ, ਸਾਡੇ ਡਿਜ਼ਾਈਨਿੰਗ ਵਾਲੇ ਵੀਡੀਓ ਵੀ ਕਾਫੀ ਅਪਲੋਡ ਹੋਈਆਂ ਹੋਈਆਂ ਨੇਗੀਆਂ, ਤੇ ਤੁਸੀਂ ਉਹਨਾਂ ਵਿੱਚੋਂ ਵੀ ਆਪਣਾ ਸਿਲੈਕਟ ਕਰ ਸਕਦੇ ਹੋ ਵਰਕ ਵਗੈਰਾ। ਜੇਕਰ ਤੁਸੀਂ ਹਨਾ ਆਪਣਾ ਕੋਈ ਤੁਹਾਡੇ ਕੋਲ ਡਿਜ਼ਾਈਨ ਆ, ਤੁਸੀਂ ਉਹ ਵੀ ਸਾਨੂੰ ਭੇਜ ਕੇ ਉਹਦਾ ਦਾ ਦੁਪੱਟਾ ਤਿਆਰ ਕਰਾ ਸਕਦੇ ਹੋ, ਉਹਦਾ ਦੀ ਡਿਜ਼ਾਈਨਿੰਗ ਤਿਆਰ ਕਰਾ ਸਕਦੇ ਹੋ। ਸਟਿਚਿੰਗ ਸਟਾਈਲ ਦੇ ਨਾਲ ਤੁਸੀਂ ਆਪਣਾ ਸੂਟ ਤਿਆਰ ਕਰਵਾਉਣਾਗਾ, ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਸਾਨੂੰ ਭੇਜ ਕੇ ਉਹਦਾ ਦਾ ਸੂਟ ਜਿਹੜਾ ਸਟਿਚ ਕਰਵਾ ਕੇ ਲੈ ਸਕਦੇ ਹੋ। ਇਹ ਆਪਣੇ ਮਸਲੀਨ ਦੇ ਸੂਟ ਸੀਗੇ। ਹਾਂਜੀ, ਜਿਹੜੇ ਨੈਕਸਟ ਨੇਗੇ ਆਪਣੇ, ਇਹ ਨੇਗੇ ਕ੍ਰਸ਼ ਕਾਟਨ ਦੇ। ਦੇਖੋ, ਇਹ ਵਾਲੇ ਆਪਣੇ ਕ੍ਰਸ਼ ਕਾਟਨ ਦੇ ਸੂਟ ਨੇ, ਐਦਾਂ ਮੈਚਿੰਗ ਸੂਟ ਨੇਗੇ ਪ੍ਰਿੰਟ ਵਾਲੇ। ਇਹਨਾਂ ਨੂੰ ਹੁਣ ਤੁਸੀਂ ਆਪਣਾ ਡਿਜ਼ਾਈਨਿੰਗਾਂ ਨਾਲ ਸਟਿਚ ਕਰਵਾ ਸਕਦੇ ਹੋ, ਕਿਉਂਕਿ ਦੇਖੋ ਜੇ ਆਪਣੇ ਕੋਲ ਐਦਾਂ ਦੀ ਸ਼ਰਟ ਆ ਤੇ ਨਾਲ ਉਹਦੇ ਮੈਚਿੰਗ ਬਾਟਮ ਆ ਗਈ। ਬਾਟਮ ਦੇਖੋ ਬਹੁਤ ਸੋਹਣੀ ਆ, ਨਹੀਂ ਤਾਂ ਆਲਮੋਸਟ ਆਪਣੀਆਂ ਪਲੇਨ ਬਾਟਮ ਹੀ ਹੁੰਦੀਆਂ ਨੇਗੀਆਂ ਨਾਲ। ਦੇਖੋ, ਇਹਦੇ ਨਾਲ ਮੈਚਿੰਗ ਨਾਲ ਵਿੱਚ ਫਲਾਰ ਵਾਲੀ ਬਾਟਮ ਆ ਗਈ ਤੇ ਇਦਾਂ ਦੇਖੋ ਵੱਡੇ ਫਲਾਰ ਵਾਲੀ ਆਪਣੀ ਸ਼ਰਟ ਹੈਗੀ। ਹੁਣ ਇਹਦੇ ਨਾਲ ਉਹ ਪੈਚ ਵਗੈਰਾ ਲਗਾ ਕੇ ਬਾਹਾਂ ਤੇ, ਗਲੇ ਤੇ ਆਪਾਂ ਕਿਸੇ ਵੀ ਤਰ੍ਹਾਂ ਦਾ ਸਟਿਚਿੰਗ ਸਟਾਈਲ ਉਹਨੂੰ ਦੇ ਸਕਦੇ ਹਾਂ, ਕਿਸੇ ਵੀ ਤਰ੍ਹਾਂ ਦੇ ਪਿੰਟੈਕਸ ਵਗੈਰਾ ਪਾ ਸਕਦੇ ਹੈਗੇ। ਸਟਿਚਿੰਗ ਸਟਾਈਲ ਦੇ ਕੇ ਤੁਸੀਂ ਆਪਣਾ ਕਿੱਦਾਂ ਦਾ ਵੀ ਹੈ ਨਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਇਹ ਆਪਣਾ ਗਾ ਕ੍ਰਸ਼ ਕਾਟਨ ਦੇ ਵਿੱਚ, ਇਹਦੇ ਵਿੱਚ ਆਪਾਂ ਨੂੰ ਕਾਫੀ ਕਲਰ ਵਗੈਰਾ ਮਿਲ ਜਾਣਗੇ। ਤੇ ਜਿਹੜਾ ਨੈਕਸਟ ਆਪਣਾ ਦੇਖੋ ਸੇਮ ਪ੍ਰਿੰਟ ਹੀ ਹੈ ਵੈਸੇ ਤਾਂ। ਦੇਖੋ ਜੀ, ਇਹ ਹੋ ਗਈ, ਆਹ ਵਾਲਾ ਚੇਂਜ ਹੋ ਗਿਆ, ਦੇਖੋ ਕਲਰ ਚੇਂਜ ਹੋ ਗਿਆ।
ਇਹ ਵਾਲੀ ਆ ਗਈ ਇਹਦੇ ਨਾਲ ਬਾਟਮ, ਇਹ ਵੀ ਆਪਣਾ ਕ੍ਰਸ਼ ਕਾਟਨ ਦੇ ਵਿੱਚ ਹੀ ਹੈਗਾ। ਤੇ ਜਿਹੜਾ ਨੈਕਸਟ ਹੈਗਾ ਦੇਖੋ, ਇਹ ਵੀ ਆਪਣਾ ਕ੍ਰਸ਼ ਕਾਟਨ ਦੇ ਵਿੱਚ ਹੀ ਹੈਗਾ। ਐਦਾਂ ਹੀ ਤੁਹਾਨੂੰ ਦੇਖੋ ਵਧੀਆ ਵਧੀਆ ਬਾਟਮਾਂ ਮਿਲਣਗੀਆਂ ਨਾਲ। ਪਿਆਰ ਕਲਰ ਦੇਖੋ ਕਿੰਨਾ ਪਿਆਰਾ ਹੈਗਾ ਇਹਦਾ, ਕਿੰਨਾ ਸੋਹਣਾ ਸੋਹਣਾ ਕਲਰ ਆ, ਖਿੜਵਾਂ ਜਿਹਾ ਹਨਾ, ਨਾ ਲਾਈਟ ਨਾ ਡਾਰਕ। ਇਹ ਆਪਣਾ ਗਰਮੀਆਂ ਦੇ ਵਿੱਚ ਨਾ ਇਹੋ ਜਿਹੇ ਸੋਬਰ ਜਿਹੇ ਕਲਰ ਹੀ ਵਧੀਆ ਲੱਗਦੇ ਨੇ। ਇਹ ਆਪਣੇ ਕ੍ਰਸ਼ ਕਾਟਨ ਦੇ ਸੂਟ ਨੇਗੇ, ਦੇਖੋ ਕਿੰਨਾ ਸੋਹਣਾ। ਹੁਣ ਇਹਦੇ ਉੱਪਰ ਜੇ ਆਪਾਂ, ਆਹ ਤਾਂ ਬਹੁਤ ਪਿਆਰਾ ਕਲਰ ਹੈਗਾ, ਜੇ ਹੁਣ ਇਹ ਤੇ ਆਪਾਂ ਕੋਈ ਡਿਜ਼ਾਈਨਿੰਗ ਵਗੈਰਾ ਕਰਵਾਉਣੀ ਹੋਵੇ, ਜਿਵੇਂ ਔਰਗੈਂਜ਼ਾ ਦਾ ਪੈਚ ਵਗੈਰਾ ਲਾ ਕੇ ਜਾਂ ਪਲੇਨ ਪੈਚ ਵਗੈਰਾ ਲਗਾ ਕੇ ਹਨਾ, ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਊਗਾ। ਕਿਉਂਕਿ ਆਪਾਂ ਨੂੰ ਕੋਈ ਐਦਾਂ ਦੀ ਚੀਜ਼ ਨਾ ਐਵੇਂ ਦੁਕਾਨਾਂ ਤੋਂ ਨਹੀਂ ਮਿਲਦੀ, ਦੁਕਾਨਾਂ ਤੋਂ ਤਾਂ ਆਪਾਂ ਇਹ ਸੂਟ ਹੀ ਲੈ ਸਕਦੇ। ਜੇਕਰ ਕੋਈ ਡਿਜ਼ਾਈਨਿੰਗ ਵਗੈਰਾ ਤਿਆਰ ਕਰਵਾਉਣੀ ਹੈ ਤਾਂ ਆਪਾਂ ਬੁਟੀਕ ਤੋਂ ਹੀ ਤਿਆਰ ਕਰਵਾ ਸਕਦੇ ਹੈਗੇ। ਬੁਟੀਕ ਸਟਾਈਲ ਜਿੱਦਾਂ ਦਾ ਵੀ ਤੁਸੀਂ ਆਪਣਾ ਕੋਈ ਸੂਟ ਚਾਹੋ ਉਦਾਂ ਦਾ ਹੀ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਣੇ ਕ੍ਰਸ਼ ਕਾਟਨ ਦੇ ਵਿੱਚ ਸੂਟ ਸੀਗੇ, ਇਹਦੇ ਵਿੱਚ ਤੁਹਾਨੂੰ ਹੋਰ ਵੀ ਪ੍ਰਿੰਟ ਵਗੈਰਾ ਮਿਲ ਜਾਣਗੇ। ਤੁਸੀਂ ਸੈਂਡ ਕਰਵਾ ਕੇ ਨਾ ਸਾਡੇ ਤੋਂ ਉਦਾਂ ਦਾ ਜੋ ਤੁਹਾਨੂੰ ਪਸੰਦ ਹੈ ਤੁਸੀਂ ਉਹ ਲੈ ਸਕਦੇ ਹੋ। ਜਿਹੜੇ ਨੈਕਸਟ ਨੇਗੇ ਇਹ ਆਪਣੇ ਟਿਸਟਾ ਕਾਟਨ ਦੇ ਸੂਟ ਨੇਗੇ। ਦੇਖੋ ਇਹ ਜਿਹੜੇ ਵਿਦਆਊਟ ਲਾਈਨਿੰਗ ਬਣਨ ਵਾਲੇ ਆਪਣੇ ਟਿਸਟਾ ਕਾਟਨ ਦੇ ਨੇਗੇ, ਉਹ ਵਾਲੇ ਸੂਟ ਨੇਗੇ। ਇਹ ਵੀ ਆਪਣਾ ਟਿਸਟਾ ਕਾਟਨ ਦਾ ਹੈਗਾ। ਇਹ ਆਪਣਾ ਆਲ ਓਵਰ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਆ। ਇਹ ਤੇ ਲੈਸ ਵਗੈਰਾ ਲਗਾ ਕੇ ਹਨਾ ਤੁਸੀਂ ਪਿੰਟੈਕਸ ਵਗੈਰਾ ਜਾਂ ਚੌੜੀ ਲੇਸ ਲਗਾ ਕੇ ਕਿੱਦਾਂ ਦਾ ਵੀ ਆਪਾਂ ਇਹਨੂੰ ਸਟਿਚਿੰਗ ਸਟਾਈਲ ਦੇ ਸਕਦੇ ਹਾਂ। ਇਹ ਆਪਣਾ ਆਲ ਓਵਰ ਆ, ਇਹਨੂੰ ਮੈਚਿੰਗ ਵੀ ਬਣਾ ਕੇ ਲੈ ਸਕਦੇ ਹੋ। ਗ੍ਰੇ ਬਾਟਮ ਲਗਾਓ, ਭਾਵੇਂ ਆਪਣੀ ਆਫ ਵਾਈਟ ਲਗਾਓ, ਭਾਵੇਂ ਆਪਣੇ ਬੇਸ ਕਲਰ ਦੀ ਲਗਵਾਓ, ਜਿਹੜੀ ਤੁਹਾਨੂੰ ਪਸੰਦ ਆ ਉਹੀ ਲਗਵਾ ਸਕਦੇ ਹੋ। ਇਹ ਜਿਹੜਾ ਨੈਕਸਟ ਹੈਗਾ ਦੇਖੋ, ਇਹ ਵੀ ਆਪਣਾ ਟਿਸਟਾ ਦੀ ਹੈਗਾ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਵੱਡੇ ਫਲਾਰ ਵਾਲਾ। ਕਾਫੀ ਭੈਣਾਂ ਦੀ ਡਿਮਾਂਡ ਹੁੰਦੀ ਹੈ ਵੀ ਵੱਡੇ ਫੁੱਲ ਵਾਲੇ ਸੂਟ ਲੈ ਕੇ ਆਓ, ਕਾਫੀ ਦੀ ਡਿਮਾਂਡ ਹੁੰਦੀ ਹੈ ਵੀ ਬਰੀਕ ਬੂਟੀ ਵਾਲੇ ਲੈ ਕੇ ਆਓ ਹਨਾ, ਕਿਉਂਕਿ ਹਰ ਇੱਕ ਪਰਸਨ ਦੀ ਆਪਣੀ ਆਪਣੀ ਚੁਆਇਸ ਹੈਗੀ। ਦੇਖੋ ਇਹ ਆਪਾਂ ਵੱਡੇ ਫਲਾਰ ਵਾਲਾ ਸੂਟ ਲੈ ਕੇ ਆਏ ਹੈਗੇ, ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਪ੍ਰਿੰਟ ਹੈਗਾ, ਵੱਡੇ ਵੱਡੇ ਫਲਾਰ ਵਾਲਾ, ਖਿੜਵੇਂ ਨੇਗੇ। ਬੇਸ ਕਲਰ ਆ ਜਿਹੜਾ ਇਹਦਾ ਆਪਣਾ ਲਾਈਟ ਹੈਗਾ ਤੇ ਡਾਰਕ ਕਲਰ ਦੇ ਆਪਣੇ ਫਲਾਰ ਨੇਗੇ। ਇਹ ਆਪਣਾ ਆਲ ਓਵਰ ਸੂਟ ਆ ਟਿਸਟਾ ਕਾਟਨ ਦਾ, ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰਾਂਗੇ। ਬਹੁਤ ਜ਼ਿਆਦਾ ਵਧੀਆ ਫੈਬਰਿਕ ਆ, ਕਾਫੀ ਡਿਮਾਂਡ ਦੇ ਵਿੱਚ ਚੱਲ ਰਿਹਾ, ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ। ਟਿਸਟਾ ਕਾਟਨ ਦੇ ਸੂਟ ਤੁਸੀਂ ਕਿਤੇ ਵੀ ਦੇਖ ਲਓ, ਤੁਹਾਨੂੰ ਜਲਦੀ ਜਲਦੀ ਟਿਸਟਾ ਦਾ ਸੂਟ ਨਹੀਂ ਮਿਲਦਾ ਹੈਗਾ। ਦੇਖੋ ਜਿਹੜਾ ਨੈਕਸਟ ਹੈਗਾ ਇਹ ਵੀ ਆਪਣਾ ਟਿਸਟਾ ਦਾ ਹੈਗਾ, ਇਹ ਵੀ ਆਪਣਾ ਆਲ ਓਵਰ ਹੀ ਸੂਟ ਹੈਗਾ, ਟਿਸਟਾ ਕਾਟਨ ਦਾ ਹੈਗਾ। ਇਹ ਵੀ ਆਪਣਾ ਇਦਾਂ, ਇਹ ਵੀ ਆਪਣੇ ਭੈਣਾਂ ਦੀ ਡਿਮਾਂਡ ਸੀ ਤਾਂ ਕਰਕੇ ਆਪਾਂ ਇਦਾਂ ਦੇ ਸੂਟ ਲੈ ਕੇ ਆਏ ਆਂਗੇ ਫੁੱਲਾਂ ਵਾਲੇ। ਇਹ ਵੀ ਆਪਣਾ ਟਿਸਟਾ ਕਾਟਨ ਦਾ, ਬਹੁਤ ਸੋਹਣੇ ਕਲਰ ਨੇਗੇ। ਜਿੱਦਾਂ ਦਾ ਵੀ ਕਲਰ ਤੁਹਾਨੂੰ ਪਸੰਦ ਹੋਇਆ, ਜਿਹੜਾ ਵੀ ਪਸੰਦ ਹੋਇਆ ਤੁਸੀਂ ਆਪਣਾ ਉਹੀ ਲੈ ਸਕਦੇ ਹੋ। ਡਿਜ਼ਾਈਨਿੰਗ ਮੈਂ ਤੁਹਾਨੂੰ ਫਿਰ ਵੀ ਦੱਸ ਰਹੀ ਹੈਗੀ ਵੀ ਡਿਜ਼ਾਈਨਿੰਗ ਜਿਹੜੀ ਤੁਹਾਨੂੰ ਪਸੰਦ ਹੋਈ ਤੁਸੀਂ ਆਪਣੀ ਉਹੀ ਲੈ ਸਕਦੇ ਹੋ। ਜਿਹੜਾ ਇਹ ਵਾਲਾ ਇਹ ਵੀ ਆਪਣਾ ਟਿਸਟਾ ਦਾ ਹੀ ਹੈਗਾ ਪ੍ਰਿੰਟ, ਇਹ ਵੀ ਆਪਣੀ ਟਿਸਟਾ ਕਾਟਨ ਦਾ ਹੀ ਪ੍ਰਿੰਟ ਹੈਗਾ। ਇਹ ਛੋਟੇ ਫਲਾਰ ਵਾਲਾ ਆ ਗਿਆ, ਕਾਫੀ ਸੋਹਣੇ ਦੇਖੋ ਫੁੱਲਾਂ ਵਾਲੇ ਆਪਣੇ ਸੂਟ ਨੇਗੇ ਟਿਸਟਾ ਕਾਟਨ ਦੇ, ਇਹਨੂੰ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰਾਂਗੇ। ਕਿੰਨੇ ਮਿੰਟ? ਹਾਂਜੀ, ਇਹ ਸਾਰੇ ਸੂਟ ਦੇਖੋ ਆਪਾਂ ਤੁਹਾਨੂੰ ਪ੍ਰਿੰਟ ਦੇ ਵਿੱਚ ਦਿਖਾ ਚੁੱਕੇ ਆਂਗੇ। ਬਰਬਰੀ ਦੇ ਦਿਖਾਏ ਨੇ, ਮਸਲੀਨ ਦੇ, ਟਿਸਟਾ ਕਾਟਨ ਦੇ। ਜਿਹੜੀ ਟਿਸਟਾ ਕਾਟਨ ਆ ਉਹਨੂੰ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰਾਂਗੇ। ਜਿਵੇਂ ਬਰਬਰੀ ਆ, ਮਸਲੀਨ ਆ, ਇਹਨਾਂ ਤੇ ਆਪਾਂ ਲਾਈਨਿੰਗ ਲਾ ਕੇ ਹੀ ਸਟਿਚ ਕਰਾਂਗੇ। ਇਹਨਾਂ ਦੀ ਗ੍ਰੇਸ ਲਾਈਨਿੰਗ ਦੇ ਨਾਲ ਹੀ ਬਣਦੀ ਆ। ਵੈਸੇ ਜਿਹੜਾ ਵੀ ਕੋਈ ਵਧੀਆ ਬ੍ਰਾਂਡਡ ਸੂਟ ਆਪਣੇ ਪ੍ਰਿੰਟ ਦੇ ਵਿੱਚ ਲੈਣਾਗਾ, ਉਹ ਵਿਦ ਲਾਈਨਿੰਗ ਹੀ ਬਣੂਗਾ। ਅੱਜ ਕੱਲ੍ਹ ਕੋਈ ਵੀ ਵਿਦਆਊਟ ਲਾਈਨਿੰਗ ਸੂਟ ਨਹੀਂ ਬਣਦਾ ਹੈਗਾ। ਸਿਰਫ ਜਿਹੜੇ ਆਪਾਂ ਟਿਸਟਾ ਵਾਲੇ ਵਿਦਆਊਟ ਲਾਈਨਿੰਗ, ਟਿਸਟਾ ਦੇ ਵਿੱਚ ਆਪਾਂ ਨੂੰ ਵਿਦ ਲਾਈਨਿੰਗ ਵਾਲੇ ਸੂਟ ਵੀ ਆਉਂਦੇ ਨੇ, ਬਟ ਇਹ ਟਿਸਟਾ ਦੇ ਆਪਾਂ ਤੁਹਾਨੂੰ ਵਿਦਆਊਟ ਲਾਈਨਿੰਗ ਵਾਲੇ ਦਿਖਾਏ ਨੇਗੇ। ਤੇ ਜੋ ਵੀ ਤੁਹਾਨੂੰ ਪਸੰਦ ਹੋਇਆ, ਜਿਵੇਂ ਪਸੰਦ ਹੋਇਆ, ਵਰਕ ਦੇ ਵਿੱਚ ਐਡ ਕਰਵਾਉਣਾ, ਆਪਣੀ ਸਟਿਚਿੰਗ ਸਟਾਈਲ ਐਡ ਕਰਵਾਉਣਾ, ਤੁਸੀਂ ਐਦਾਂ ਹੀ ਸੂਟ ਬਾਏ ਕਰਨਾ, ਵਿਦ ਦੁਪੱਟਾ ਬਾਏ ਕਰਨਾ ਜਾਂ ਵਿਦਆਊਟ ਦੁਪੱਟਾ ਬਾਏ ਕਰਨਾ, ਜਿਵੇਂ ਤੁਹਾਡੀ ਚੁਆਇਸ ਆ ਸਾਰੀ ਆਪਣੀ, ਹੈ ਨਾ। ਇਹ ਤੁਸੀਂ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋਗੇ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।